ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਬੀਬੀ ਵਾਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਤੇ ਮਿੱਤਰੋ, ਸਰਬਜੀਤ ਦੇ ਆਪਾਂ ਘਰੋਂ ਵੀਡੀਓ ਬਣਾ ਰਹੇ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਚੰਗੇ ਕੱਦ ਕਾਠ ਵਾਲੀ ਸੋਹਣੀ ਮਿੱਤਰੋ ਆਪਾਂ ਝੋਟੀ ਦਿਖਾ ਰਹੇ ਆ। ਕੁੰਡੀ ਝੋਟੀ ਆ, ਫੇਸ ਕੁਆਲਿਟੀ ਮਿੱਤਰੋ ਚੰਗੀ ਆ ਤੇ ਦੁੱਧ ਵੀ ਬਾਈ ਕਹਿੰਦਾ ਪਹਿਲੇ ਸੂਏ ਚੰਗਾ ਕੱਢਿਆ ਤੇ ਦੂਜੇ ਸੂਏ ਮਿੱਤਰੋ ਸੂਣ ਵਾਲੀ ਆ। ਥੋੜਾ ਜਿਹਾ ਮਿੱਤਰੋ ਕਈ ਪਸ਼ੂ ਓਪਰਾ ਮੰਨਦੇ ਹੁੰਦੇ ਨੇ ਤੇ ਥਣਲੇ ਵੀ ਦੀ ਮਿੱਤਰੋ ਸਾਫ਼ ਆ। ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਤੇ ਗਾਹਾਂ ਮਿੱਤਰੋ ਕਹਿੰਦਾ ਬਾਈ ਕਹਿੰਦਾ ਟੀਕਾ ਵੀ ਜਿਹੜਾ ਲਾਇਆ ਵਾ ਉਹ ਵੀ ਚੰਗਾ ਸਿਮਣ ਲੱਗਿਆ ਵਾ। ਤੇ ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਜੇਕਰ ਕਿਸੇ ਭਰਾ ਨੇ ਆਪਾਂ ਤੋਂ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਅੱਗੇ ਤੇ ਬੈਕ ਸਾਈਡ ਮਿੱਤਰੋ ਚੰਗਾ ਹਵਾਨਾ ਦਿਖਾਈ ਦਿੰਦਾ। ਇੱਕ ਵਾਰੀ ਆਪਾਂ ਤੋਰਦੇ ਆਂ, ਫਿਰ ਕਰਦੇ ਆਂ ਗੱਲਬਾਤ। ਚਲੋ ਕੋਈ ਦੂਜੇ ਲੋਟ ਹੱਥ ਪਾਓ।
ਨਹੀਂ ਭਾਈ ਦੀ ਬਈ।
ਤੋਰ ਮਿੱਤਰੋ ਤੁਸੀਂ ਦੇਖ ਸਕਦੇ ਬਹੁਤ ਚੰਗੀ, ਸਰੀਰ ਦੀ ਬਣਤਰ ਵੀ ਬਹੁਤ ਚੰਗੀ ਹੈ, ਕੱਦ ਕਾਠ ਤੇ ਸਿਹਤ ਪੱਖੋਂ ਵੀ ਮਿੱਤਰੋ ਬਹੁਤ ਹੀ ਸੋਹਣੀ ਹੈ। ਕੋਈ ਨੀ ਕੋਈ ਨੀ ਕੋਈ ਨੀ, ਜਾਣ ਦੇ ਜਿੱਧਰ ਜਾਂਦੇ ਆ। ਬੰਦ ਬੰਦ। ਥੋੜਾ ਜਿਹਾ ਮਿੱਤਰੋ ਓਪਰਾ ਪਸ਼ੂ ਕਰਦਾ।
ਉਹ ਖੜ।
ਚਲੋ ਕੋਈ ਨਹੀਂ, ਥੋੜਾ ਓਪਰਾ ਮੰਨਦੀ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਕੀ ਹਾਲ ਚਾਲ ਹੈ ਜੀ?
ਵਧ ਗਿਆ ਜੀ।
ਆਪਣਾ ਨਾਮ ਹੈਗਾ ਸਰਬਜੀਤ, ਹਨਾ?
ਹਾਂਜੀ।
ਜਿਹੜਾ ਆਪਣਾ ਘਰ ਇਹ ਮਤਲਬ ਫਿਰਨੀ ਤੇ ਮੇਨ ਰੋਡ ਤੇ, ਜਦੋਂ ਆਪਾਂ ਨਥਾਣਾ ਰੋਡ ਤੇ ਹਨਾ, ਨਹਿਰ ਨੂੰ ਜਾਂਦੇ ਜਦੋਂ ਆਪਾਂ, ਠੀਕ ਹੈ।
ਹਾਂ, ਮੇਨ ਰੋਡ ਤੇ, ਬਠਿੰਡਾ ਤੋਂ ਨਥਾਣਾ। ਹਾਂ ਬਈ। ਹਾਂ ਜੀ।
ਇਹ ਜਿਹੜੀ ਆਪਾਂ ਝੋਟੀ ਦਿਖਾਈ ਹੈ, ਇਹਦਾ ਸੂਆ ਦੂਜਾ,
ਦੂਜਾ ਸੂਆ ਬਈ ਆ, ਦੂਜਾ ਸੂਆ ਸੂਣ ਵਾਲੀ ਆ, ਪਹਿਲਾ ਸੂਈ ਵੀ ਹੈ।
ਠੀਕ ਹੈ। ਤੇ ਪਹਿਲਾਂ ਕਿੰਨਾ ਕੁ ਦੁੱਧ ਕੱਢਿਆ ਵਾ?
ਚੌਦਾਂ ਲੀਟਰ ਕੱਢਿਆ ਬਈ।
ਓਕੇ। ਤੇ ਟੀਕਾ ਕਿਹੜਾ ਲੱਗਿਆ ਵੀ?
ਐਲ ਡੀ ਐਫ ਬਾਰਾਂ ਰਾਣਾ ਦਾ।
ਮੋਹ ਇਹਨਾਂ ਦਾ ਲਸ ਮੇੜਰ ਹੀ ਆਉਂਦਾ।
ਹਾਂਜੀ।
ਓਕੇ, ਠੀਕ ਹੈ। ਤੇ ਮੁੱਲ ਕੀ ਕਰਤਾ ਜੀ?
ਮੁੱਲ ਆਪਾਂ ਇੱਕ ਸੱਠ ਮੰਗਦੇ ਆ ਬਈ।
ਇੱਕ ਸੱਠ।
ਹਾਂਜੀ।
ਮਾਣ ਤਾਣ।
ਮਾਣ ਤਾਣ ਮੌਕੇ ਤੇ ਕਰ ਦਿਆਂਗੇ ਬਈ।
ਠੀਕ ਹੈ। ਤੇ ਫੋਨ ਨੰਬਰ ਆਪਣਾ?
ਫੋਨ ਨੰਬਰ ਆਪਣਾ ਹੈਗਾ ਸਤਾਨਵੇਂ ਸੱਤ ਸੌ ਇਕਾਨਵੇਂ ਜ਼ੀਰੋ ਤੇਈ ਅੜਤਾਲੀ
ਹਾਂਜੀ, ਸਤਾਨਵੇਂ ਸੱਤ ਸੌ ਇਕਾਨਵੇਂ ਜ਼ੀਰੋ ਤੇਈ ਅੜਤਾਲੀ।
ਅੜਤਾਲੀ। ਹਾਂਜੀ।
ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਬਾਈ ਮਿੱਤਰੋ, ਪਹਿਲੇ ਸੂਏ ਬਾਈ ਕਹਿੰਦਾ ਵੀ ਚੌਦਾਂ ਲੀਟਰ ਕੱਢਿਆ ਵਾ ਤੇ ਥਣਾਂ ਦਾ ਗੈਪ ਤੇ ਥਣਾਂ ਦੀ ਦੂਰੀ ਤੁਸੀਂ ਅੰਦਾਜ਼ਾ ਲਾ ਸਕਦੇ, ਬਹੁਤ ਹੀ ਚੰਗੀ ਤੇ ਕੁੰਡੀ ਝੋਟੀ ਹੈ। ਥੋੜਾ ਜਿਹਾ ਮਿੱਤਰੋ ਓਪਰਾ ਪਸ਼ੂ ਮੰਨਦਾ। ਤੇ ਸੋ ਵੀਡੀਓ ਸ਼ੇਅਰ ਜ਼ਰੂਰ ਕਰਦਿਆ ਕਰੋ ਤਾਂ ਜੋ ਤੁਸੀਂ ਨਹੀਂ ਲੈਣੀ ਤੁਹਾਡੇ ਕੋਈ ਰਿਸ਼ਤੇਦਾਰ ਦੋਸਤ ਮਿੱਤਰ ਨੇ ਲੈਣੀ ਹੁੰਦੀ ਹੈ ਤਾਂ ਉਹਨੂੰ ਚੰਗਾ ਪਸ਼ੂ ਮਿਲ ਜੇ। ਧੰਨਵਾਦ।